ਪੰਜਾਬ ਸਰਕਾਰ
ਮੁਰਦਾਬਾਦ। ਸਰਕਾਰਾਂ ਦਾ ਧੱਕਾ ਨਹੀਂ ਸਹਾਂਗੇ,
MLA ਦਾ ਧੱਕਾ ਨਹੀਂ ਸਹਾਂਗੇ।
ਸਰਕਾਰ ਦਾ ਧੱਕਾ ਨਹੀਂ ਸਹਾਂਗੇ,
ਨਹੀਂ ਸਹਾਂਗੇ, ਨਹੀਂ ਸਹਾਂਗੇ।
ਹੱਕ ਆਪਣੇ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਹੱਕ ਗਰੀਬਾਂ ਦੇ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
MLA ਦਾ ਧੱਕਾ ਨਹੀਂ ਸਹਿਣਾ,
ਨਹੀਂ ਸਹਿਣਾ, ਨਹੀਂ ਸਹਿਣਾ।
ਹੱਕ ਆਪਣਾ ਲੈ ਕੇ ਰਹਿਣਾ,
ਲੈ ਕੇ ਰਹਿਣਾ, ਲੈ ਕੇ ਰਹਿਣਾ।
ਇੱਕ ਪਾਸੇ ਤਾਂ ਸੀਐਮ ਮਾਨ ਨੇ ਪਿੰਡ ਸਤੌਜ ਦੇ ਵਿੱਚ ਇਤਿਹਾਸ ਰਚ ਦਿੱਤਾ ਕਿ ਕਿਸੇ ਵੀ ਵਿਰੋਧੀ ਧਿਰ ਦਾ ਕਾਗਜ਼ ਕੈਂਸਲ ਨਹੀਂ ਹੋਣ ਦਿੱਤਾ ਸਾਰਿਆਂ ਨੂੰ। ਵੈਸੇ ਤਾਂ ਉਹਨਾਂ ਨੇ ਸਰਬਸੰਮਤੀ ਦੀ ਗੱਲ ਕੀਤੀ, ਪਰ ਜਦੋਂ ਨਹੀਂ ਮੰਨੀ ਤਾਂ ਉਹਨਾਂ ਕਿਹਾ ਲੜੋ, ਠੀਕ ਹੈ, ਜਿਹ 'ਚ ਦਮ ਹੋਏਗਾ ਜਿੱਤ ਜਾਏਗਾ। ਪਰ ਇਹਦੇ ਨਾਲ ਹੀ ਗੱਲ ਕਰੀਏ ਪੂਰੇ ਪੰਜਾਬ ਦੀ ਤਾਂ ਹਰ ਪਾਸਿਓਂ ਇਹੀ ਖਬਰਾਂ ਆ ਰਹੀਆਂ ਨੇ ਕਿ ਸਾਡੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਨੇ। ਕੀ ਉਹਨਾਂ 'ਚ ਕੋਈ ਕਮੀ ਸੀ ਕਿ ਜਾਂ ਕਿਸੇ ਹੋਰ ਕਾਰਨ ਰਿਜੈਕਟ ਹੋਏ ਨੇ? ਅਸੀਂ ਪਿੰਡ ਕਾਜ਼ਮਪੁਰ ਦੇ ਵਿੱਚ ਹੈ, ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪੈਂਦਾ ਪਿੰਡ, ਔਰ ਇੱਥੇ ਇਹ ਸਰਪੰਚੀ ਵਾਸਤੇ ਖੜੇ ਸੀ ਸਾਹਮਣੇ ਬੀਬੀ ਜੀ, ਔਰ ਪਿੰਡ ਕਾਜ਼ਮਪੁਰ ਦੇ ਇਹ ਭੈਣ ਜੀ ਹੋਣਾ ਨੇ ਸਰਪੰਚੀ ਦੇ ਕਾਗਜ਼ ਭਰੇ। ਤੀਹ ਪੰਨਿਆਂ ਦੇ ਪੇ- ਇਹ ਕਾਗਜ਼ ਲੈ ਕੇ, ਇਹ ਪੇਜ ਲੈ ਕੇ, ਫਾਈਲ ਲੈ ਕੇ ਜਦੋਂ ਪਹੁੰਚਦੇ ਆ ਤੇ ਪਤਾ ਇਹਨਾਂ ਨੂੰ ਕੀ ਲੱਗਦਾ ਵੀ ਇਹਨਾਂ ਦੇ ਤਾਂ ਕਾਗਜ਼ ਰਿਜੈਕਟ ਹੋ ਗਏ। ਸੋ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਸਰ, ਮੈਂ ਆਪ ਸਰਪੰਚੀ ਵਾਸਤੇ ਫਾਈਲ ਭਰੀ ਸੀਗੀ। ਇਹਦੇ ਵਿੱਚ ਟੋਟਲ ਤੀਹ ਪੇਜ ਨੇ। ਇਹਦੇ ਵਿੱਚੋਂ ਉਹਨਾਂ ਨੇ ਐਸਸੀ ਦਾ ਪੰਦਰਾਂ ਨੰਬਰ ਪੇਜ ਕਹਿੰਦੇ ਕਿ ਨਹੀਂ ਲੱਗਾ ਹੋਇਆ, ਜਿਹੜਾ ਕਿ ਇਹਦੇ ਵਿੱਚ ਆਹ ਦੇਖੋ ਲੱਗਾ ਹੋਇਆ ਸਾਹਮਣੇ ਆ। ਤੇ ਸਰ, ਮੇਰੇ ਮਤਲਬ ਕੁਆਲੀਫਿਕੇਸ਼ਨ ਵੀ ਜਿਹੜੀ ਗ੍ਰੈਜੂਏਸ਼ਨ ਆ, ਕੋਈ ਮਤਲਬ ਮੈਂ ਅਨਪੜ੍ਹ ਨਹੀਂ ਹੈਗੀ, ਕੋਈ ਉੱਦਾਂ ਨਹੀਂ ਕਹਿ ਸਕਦੇ। ਮੈਨੂੰ ਇਹ ਨਹੀਂ ਪਤਾ ਹੈਗਾ ਕਿ ਮਤਲਬ ਉਹਨਾਂ ਮੇਰਾ ਰਿਜੈਕਟ ਕਾਹਦੇ ਵਾਸਤੇ ਕੀਤਾ ਹੋਇਆ ਵਾ, ਜਦੋਂ ਕਹਿੰਦੇ ਕਿ ਐਸਸੀ ਦਾ ਸਰਟੀਫਿਕੇਟ ਨਹੀਂ ਲੱਗਾ ਹੈਗਾ ਪੰਦਰਾਂ ਨੰਬਰ ਪੇਜ ਤੇ, ਆ ਦੇਖੋ ਸਾਹਮਣੇ ਲੱਗਾ ਹੋਇਆ ਜੀ।
ਇਹ, ਭੈਣ ਜੀ, ਤੁਹਾਨੂੰ ਲੱਗਾ, ਤੁਹਾਨੂੰ ਹੁਣ ਦਿਸਿਆ ਕਿ ਬਾਅਦ ਦੇ ਵਿੱਚ ਫਿੱਟ ਕੀਤਾ ਜੀ?
ਨਹੀਂ ਸਰ, ਇਹ ਪ- ਉਸੇ ਟਾਈਮ ਪਹਿਲਾਂ ਮਤਲਬ ਫਿੱਟ ਕਰਕੇ ਫਾਈਲ ਦੇ ਵਿੱਚ ਲਗਾ ਕੇ ਉੱਥੇ ਜਮ੍ਹਾਂ ਕਰਵਾਇਆ ਹੋਇਆ ਸੀਗਾ ਉ- ਉਦੋਂ ਹੀ ਤੇ, ਪਰ ਬ- ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਦਿਸਿਆ ਹੋਏਗਾ।
ਅ, ਤੁਹਾਨੂੰ ਕੀ ਲੱਗਦਾ ਹੈ ਉਹਨਾਂ ਨੂੰ ਕਿਉਂ ਨਹੀਂ ਦਿਸਿਆ ਜਦੋਂ ਤੀਹ ਪੇਜ ਸੀ ਟੋਟਲ? ਮੈਨੂੰ ਪਤਾ ਲੱਗਾ ਕਿ ਤੀਹ ਪੇਜ ਸੀਗੇ।
ਹਾਂਜੀ ਸਰ, ਹਾਂਜੀ ਸਰ, ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਕਿਉਂ ਨਹੀਂ ਦਿਖਿਆ, ਉਹਨਾਂ ਦੀ ਉਹ ਗੱਲ ਅੱਖਾਂ ਦੇ ਵਿੱਚ ਫਰਕ ਹੋਏਗਾ। ਹਾਂਜੀ ਸਰ, ਜਾਂ ਉਹ ਗੱਲ ਵੀ ਅੱਗੇ ਅਨਪੜ੍ਹ ਤੇ ਬੈਠੇ ਨਹੀਂ ਹੋਏ ਹੈਗੇ ਵੀ ਜਿਹੜੇ ਦੇਖ ਨਹੀਂ ਸਕਦੇ ਹੈਗੇ, ਪੜ੍ਹੇ ਲਿਖੇ ਹੋਏ ਆ ਜਿਹੜੇ ਮਤਲਬ ਟੀਚਰ ਸਟਾਫ ਉੱਥੇ ਬੈਠਾ ਸੀਗਾ।
ਤੁਹਾਡਾ ਤੁਹਾਡੇ ਤੋਂ ਕਿਉਂ?
ਫਾਈਲਾਂ ਤੇ ਚੁੱਕ ਚੁੱਕ ਮਾਰਦੇ ਆ ਉਹ ਤੇ ਫਾਈਲਾਂ ਚੁੱਕ ਚੁੱਕ ਮਾਰਦੇ।
ਹਾਂਜੀ,
ਅਸੀਂ ਆਪ ਫਾਈਲ ਦਿੱਤੀ, ਚੁੱਕ ਚੁੱਕ ਮਾਰਦੇ ਫਾਈਲਾਂ।
ਫਟਾਫਟ ਕਰੀ ਜਾਂਦੇ, ਫਟਾਫਟ ਚੁੱਕ ਚੁੱਕ ਕੇ ਅੱਗੇ ਰੱਖੀ ਜਾਂਦੇ ਸੀਗੇ, ਮਤਲਬ ਇਹ ਕੋਈ ਇੰਨਾ ਮਤਲਬ ਡੀਪਲੀ ਦੇਖਦੇ ਨਹੀਂ ਸੀ ਪਏ, ਫਾਈਲਾਂ ਨੂੰ ਚੈੱਕ ਨਹੀਂ ਕਰਦੇ ਪਏ।
ਹਾਂ, ਮੈਂ ਮੈਂਬਰੀ ਦੀ ਫਾਈਲ ਭਰੀ, ਚੁੱਕ ਚੁੱਕ ਮਾਰਿਆ ਉਹਨਾਂ ਫਾਈਲਾਂ।
ਸਰ, ਇਹੀ ਲੱਗਦਾ ਸੀਗਾ ਉਹਨਾਂ ਨੂੰ ਵੀ ਇਹ ਜਿੱਤ ਜਾਣਗੇ। ਹਾਂਜੀ ਸਰ, ਇਸੇ ਕਰਕੇ ਉਹਨਾਂ ਸਾਡੀ ਵਿੱਚ ਕੋਈ ਕੋਈ ਵੋਟਾਂ ਵੀ ਕਟਵਾਈਆਂ ਹੋਈਆਂ ਨੇ, ਜਿਹੜੀਆਂ ਸਾਡੇ ਘਰ ਦੇ ਮਤਲਬ ਖਾਸ ਮੈਂਬਰਾਂ ਦੀ ਵੋਟਾਂ ਸੀਗੀਆਂ, ਉਹ ਕਟਵਾਈਆਂ ਹੋਈਆਂ ਨੇ। ਇਹ ਸਰ ਦੇਖੋ, ਮਤਲਬ ਜੇ ਪੇਪਰ ਲੱਗਾ ਹੋਇਆ, ਪੇਪਰ ਲੱਗਣ ਦੇ ਬਾਵਜੂਦ ਵੀ ਇਹ ਮਤਲਬ ਫਾਈਲ ਰਿਜੈਕਟ ਕੀਤੀ ਹੋਈ ਤੇ ਉੱਪਰ ਲਿਖਿਆ ਵੀ ਹੋਇਆ ਕਿ ਐਸਸੀ ਦਾ ਸਰਟੀਫਿਕੇਟ ਨਹੀਂ ਲੱਗਾ ਹੋਇਆ।
ਇਹਨੂੰ ਅਸੀਂ ਕੀ ਮੰਨਦੇ ਹਾਂ, ਬੇਇਨਸਾਫੀ ਹੋਈ ਹੈ ਕਿ ਧੱਕਾ ਹੋਇਆ?
ਸਰ, ਬੇਇਨਸਾਫੀ, ਸਾਫ਼ ਪਤਾ ਚੱਲਦਾ ਪਿਆ ਵੀ ਬੇਇਨਸਾਫੀ ਕੀਤੀ ਹੈ ਇਹ ਮਤਲਬ।
ਸਰ, MLA ਦੀ ਬੇਇਨਸਾਫੀ ਹੋਈ ਹੈ ਬਹੁਤ ਜ਼ਿਆਦਾ।
ਧੱਕਾ ਹੋਇਆ, ਧੱਕਾ ਹੋਇਆ ਸਾਡੇ ਨਾਲ, ਧੱਕਾ ਹੋਇਆ, ਧੱਕਾ ਹੋਇਆ, ਧੱਕਾ।
ਧੱਕਾ ਕਰਦੇ।
ਭਾਜੀ, ਕੀ ਮਾਮਲਾ ਹੈ ਸਾਰਾ? ਤੁਹਾਡੇ ਹੱਥ 'ਚ ਇੱਕ ਫਾਈਲ ਹੈ, ਇਹ ਕਿਹੜੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਮੈਂ ਪਹਿਲਾਂ ਆਪਣੇ ਬਾਰੇ ਦੱਸਦਾ। ਮੇਰਾ ਨਾਮ ਸੁਖਜਿੰਦਰ ਸਿੰਘ, ਪਿੰਡ ਕਾਜ਼ਮਪੁਰ। ਮੈਂ ਅਕਾਲੀ ਦਲ ਅੰਮ੍ਰਿਤਸਰ ਦਾ ਅਹ, ਕਿਸਾਨ ਵਿੰਗ ਦਾ ਸੀਨੀਅਰ ਮੀਤ ਪ੍ਰਧਾਨ ਆ ਤੇ ਅਨੇਕਾਂ ਇਲੈਕਸ਼ਨਾਂ ਲੜ ਚੁੱਕਾ ਆ। ਮੇਰਾ ਇਲੈਕਸ਼ਨਾਂ ਲੜਨ ਦਾ ਬਹੁਤ ਐਕਸਪੀਰੀਅੰਸ ਹੈ ਤੇ ਸਾਨੂੰ ਇਹ ਸੁਖਵਿੰਦਰ ਕੌਰ ਦੇ ਕਾਗਜ਼ ਜਿਹੜੇ, ਇਹਦੇ ਤਾਇਦ ਵੀ ਮੈਂ ਕੀਤੇ ਸੀ ਤੇ ਫਾਈਲ ਇਹਦੀ ਵੀ ਮੈਂ ਚੈੱਕ ਕੀਤੀ, A to Z ready file ਕਰਕੇ ਅਸੀਂ ਫੇਰ ਅੰਦਰ ਦਾਖਲ ਕੀਤੀ ਹੋਈ ਆ। ਪਰ ਇੱਥੇ ਜਿਹੜਾ ਐਗਰੀਕਲਚਰ ਅਫਸਰ ਸ੍ਰੀ ਹਰਗੋਬਿੰਦਪੁਰ ਦਾ ਆ, ਪਰਮਵੀਰ ਸਿੰਘ ਕਾਹਲੋਂ, ਉਹ MLA ਦਾ ਇੰਨਾ ਚਾਪਲੂਸ ਬਣਿਆ ਹੋਇਆ ਕਿ ਸਾਰੀਆਂ ਚਾਪਲੂਸੀ ਦੀਆਂ ਉਹਨੇ ਸਾਰੀਆਂ ਹੱਦਾਂ ਪਾਰ ਕਰਕੇ ਸਾਰੇ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਤੇ ਇਹਦਾ ਸਿਰਫ ਇੱਕ ਰਿਜੈਕਸ਼ਨ ਲਾਇਆ ਵੀ ਇਹਦਾ ਐਸਸੀ ਸਰਟੀਫਿਕੇਟ, ਜਦੋਂ ਕਿ ਮੈਨੂੰ ਚੰਗੀ ਤਰ੍ਹਾਂ ਪਤਾ ਵੀ ਐਸਸੀ ਸਰਟੀਫਿਕੇਟ ਮੈਂ ਅਹ, ਪਹਿਲੋਂ ਲੱਗਣਾ ਔਰ ਸਭ ਤੋਂ ਪਹਿਲੋਂ ਐਸਸੀ ਸਰਟੀਫਿਕੇਟ ਇਹਨਾਂ ਦਾ ਬਣਵਾਇਆ ਵੀ ਮੈਂ ਆ ਭੱਜ ਦੌੜ ਕਰਕੇ ਤੇ ਇਸੇ ਤਰ੍ਹਾਂ ਸਾਰਾ ਅਸੀਂ ਲਵਾਇਆ ਹੈ ਨਾਲ। ਤੇ ਦੂਸਰਾ ਇਹਨਾਂ ਨੇ ਧੱਕਾ ਇੱਕ ਸਾਡੇ ਨਾਲ ਹੋਰ ਕੀਤਾ, ਇਸੇ ਪਰਿਵਾਰ ਦੀਆਂ ਤੀਹ ਵੋਟਾਂ ਜੋ ਕਿ ਪਹਿਲੋਂ ਲੰਘੀ ਪਾਰਲੀਮੈਂਟ ਦੇ ਵਿੱਚ ਅਹ, ਭੁਗਤੀਆਂ ਨੇ। ਆਹ ਵੇਖੋ ਜੀ, ਆਹ ਲਿਸਟ ਸਾਹਮਣੇ ਆ, ਆਹ ਦੇਖੋ, ਆਹ ਦੇਖੋ, ਇਹ ਪਾ- ਜਿੱਦਣ ਅਜੇ ਪੰਜ ਮਹੀਨੇ ਪਹਿਲਾਂ ਜਿਹੜੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਇਹ ਵੋਟਾਂ ਪੋਲ ਹੋਈਆਂ ਨੇ, ਪਰ ਹੁਣ ਇਹ ਲੋ- ਅਹ ਜਿਹੜਾ ਇਹ ਤਾਜ਼ਾ ਲਿਸਟ ਕਢਾਈ ਆ, ਉਹਦੇ ਵਿੱਚੋਂ ਇਹ ਵੋਟਾਂ ਗਾਇਬ ਨੇ। ਇਹ ਸਰਕਾਰ ਜਿਹੜੀ ਆ ਤਾਨਾਸ਼ਾਹੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਚੁੱਕੀ ਆ। ਇੰਨੀ ਤੇ ਇੰਦਰਾ ਗਾਂਧੀ ਨੇ ਜਿਹੜੀ ਉੱਨੀ ਸੌ ਪਝੱਤਰ ਚ ਐਮਰਜੈਂਸੀ ਲਾਈ ਸੀ ਨਾ, ਇੰਨੀ ਤਾਨਾਸ਼ਾਹੀ ਤੇ ਉਹਨੇ ਵੀ ਨਹੀਂ ਵਰਤੀ ਜਿੰਨੀ ਹੁਣ ਵਰਤੀ ਜਾ ਰਹੀ ਆ। ਠੀਕ ਆ ਜੀ, ਇਸ ਕਰਕੇ ਇਹ ਸਾਰੇ ਅਸੀਂ ਮੈਂ ਤਾਂ ਚੋਣ ਕਮਿਸ਼ਨ ਕੋਲ ਇਹ ਮੰਗ ਕਰਾਂਗਾ ਕਿ ਤੁਹਾਨੂੰ ਇਹ ਇਲੈਕਸ਼ਨ ਰਿਜੈਕਟ ਕਰਕੇ ਨਵੇਂ ਸਿਰਿਓਂ ਨੋਮੀਨੇਸ਼ਨਸ ਕਰਾਉਣੀਆਂ ਚਾਹੀਦੀਆਂ ਤੇ ਨਵੇਂ ਸਿਰਿਓਂ ਇਹ ਸਾਰੀ ਜਿਹੜੀ ਨਿਯਮਾਵਲੀ ਦੀ ਬਹੁਤ ਉਲੰਘਣਾ ਹੋਈ ਆ ਤੇ ਇਸ ਕਰਕੇ ਇਹ ਇਲੈਕਸ਼ਨ ਜਿਹੜੀ ਆ ਕੈਂਸਲ ਹੋਣੀ ਚਾਹੀਦੀ ਆ, ਇਹ ਤੇ ਰੋਕ ਲੱਗਣੀ ਚਾਹੀਦੀ ਹੈ।
ਤੁਸੀਂ ਭਾਜੀ ਲਗਾਤਾਰ ਕਿੰਨੇ ਦੇਰ ਤੋਂ ਤਿਆਰੀ ਕਰਦੇ ਰਹੇ ਤੇ ਔਰ ਇਹ ਤਿਆਰੀ ਤੁਹਾਨੂੰ ਕਰਨ ਤੋਂ ਬਾਅਦ ਕੋਈ ਹੋਰ ਪ- ਮੁਸ਼ਕਲਾਂ ਜਿਹੜੀਆਂ ਆਈਆਂ, ਕੀ ਕੀ ਨੇ?
ਸਰ, ਮੁਸ਼ਕਲਾਂ ਤੇ ਸਾਨੂੰ ਬਹੁਤ ਆਈਆਂ ਜੀ। ਪਹਿਲਾਂ ਤੇ ਸਾਡੇ ਸਰਟੀਫਿਕੇਟਾਂ ਦੇ ਵਿੱਚ ਪ੍ਰੋਬਲਮ ਆਈ ਜਾ ਰਹੀ ਸੀ, ਕਦੀ ਇਹ ਲੈ ਕੇ ਆਓ, ਕਦੀ ਇਹ ਲੈ ਕੇ ਆਓ। ਬਾਅਦ ਦੇ ਵਿੱਚ ਇਹਨਾਂ ਨੇ ਜਿੰਨੀਆਂ ਵੀ ਸਾਡੀਆਂ ਸਰਪੰਚੀ ਦੀਆਂ ਫਾਈਲਾਂ ਸੀ, ਚਾਰ ਫਾਈਲਾਂ ਰੱਦ ਕਰਤੀਆਂ ਇਹਨਾਂ ਨੇ, ਦੋ ਮੈਂਬਰੀ ਦੀਆਂ, ਦੋ ਸਰਪੰਚੀ ਦੀਆਂ, ਉਹ ਵੀ ਐਸਸੀ ਦੀਆਂ ਟੋਟਲ ਕੀਤੀਆਂ ਜੀ। ਐਸਸੀ ਵਾਲੀਆਂ ਫਾਈਲਾਂ ਟੋਟਲ ਰੱਦ ਕਰਤੀਆਂ। ਹੁਣ ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਈ ਕਿ ਜਦੋਂ ਇੱਕ ਇੱਕ ਪੇਜ ਪ੍ਰੋਪਰ ਨਾਲ ਲੱਗਾ ਹੋਇਆ ਜੀ, ਕਿ ਜਾਂ ਜਿਹੜੇ ਬੈਠੇ ਉੱਥੇ ਆਫੀਸਰ ਉਹ ਅਨਪੜ੍ਹ ਵਾਲੇ ਹੋਏ ਆ, ਜਾਂ ਫਿਰ ਜਿਹੜੇ ਵਕੀਲਾਂ ਨੇ ਫਾਈਲਾਂ ਭਰੀਆਂ ਜਾਂ ਉਹਨਾਂ ਨਾਲੋਂ ਜ਼ਿਆਦਾ ਸਿਆਣੇ ਹੋ ਗਏ, ਤੇ ਜਾਂ ਫਿਰ ਜਿਹੜੀ ਤੁਸੀਂ ਪਹਿਲੇ ਪਹਿਲੇ ਗੱਲ ਕੀਤੀ ਜੀ ਸਤੌਜ ਦੇ ਵਿੱਚ ਕਿ ਭਗਵੰਤ ਮਾਨ ਨੇ ਕਿਹਾ ਕਿ ਸੰਮਤੀ ਨਾਲ ਸਰਪੰਚ ਬਣਾ ਦਿਓ, ਜਾਂ ਫਿਰ ਉਹਨਾਂ ਦਾ ਉਹ ਸਿੱਕਾ ਨਹੀਂ ਚੱਲਿਆ ਤੇ ਇਹਨਾਂ ਨੇ ਇਹ ਜਿਹੜਾ ਵਾ ਪੈਂਤੜਾ ਅਪਣਾ ਲਿਆ। ਅਸੀਂ ਇਹ ਚੀਜ਼ ਦਾ ਵਿਰੋਧ ਕਰਦੇ ਹਾਂ ਜੀ ਕਿ ਜਿਹੜੀ ਇਹ ਇਲੈਕਸ਼ਨ ਵਾ ਜਾਂ ਇਲੈਕਸ਼ਨ ਜੇ ਮੰਨ ਕੇ ਚਲੋ ਕਿ ਜੇ- ਜੇ ਇਹਨੂੰ ਰਾਜਨੀਤੀ ਦਾ ਧੁਰਾ ਮੰਨਦੇ ਆ ਸਰਪੰਚੀ ਨੂੰ, ਤੇ ਫਿਰ ਆਪਣੇ ਬਲਬੂਤੇ ਤੇ ਆਪਣੇ ਜ਼ੋਰ ਤੇ ਇਲੈਕਸ਼ਨ ਜਿੱਤ ਕੇ ਵਿਖਾਉਣ ਜੀ। ਫਿਰ ਪੇਪਰਾਂ ਦੇ ਰੱਦ ਕਰਨ ਦਾ ਕੋਈ, ਰਿਜੈਕਟ ਕਰਨ ਦਾ ਕੋਈ ਇਲੈਕਸ਼ਨ ਨਹੀਂ ਬਣਦਾ ਜੀ ਉਹਨਾਂ ਦਾ।
ਇਹਦੇ ਬਾਅਦ ਪਿੰਡ ਦੇ ਵਿੱਚ ਰੋਸ ਕਿਹੋ ਜਿਹਾ ਹੈ ਜਾਂ ਪਿੰਡ ਦੀ ਕਿੰਨੀ ਕੁ ਸੰਗਤ ਹੈ ਜਿਹੜੀ ਤੁਹਾਡੇ ਨਾਲ ਹੈ, ਇਲਾਕਾ ਕਿਹੋ ਜਿਹਾ ਤੁਹਾਡਾ?
ਸਰ, ਸਾਡੇ ਇਲਾਕੇ ਦੇ ਨਾਲ ਸਾਰੇ ਪਿੰਡ ਵਾਸੀ ਸਾਡੇ ਨਾਲ ਆ ਜੀ। ਬਾਕੀ ਤੁਸੀਂ ਖੁਦ ਆਪਣੇ ਕੈਮਰੇ ਅੰਦਰ ਇਹ ਦੇਖ ਸਕਦੇ ਹੋ। ਬਾਕੀ ਪਿੰਡ 'ਚ ਬਹੁਤ ਰੋਸ ਆ ਇਸ ਚੀਜ਼ ਦਾ ਕਿ ਇਹਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਸੀ, ਇਸ ਤਰ੍ਹਾਂ ਨਹੀਂ ਸੀ ਧੱਕਾ ਕਰਨਾ ਚਾਹੀਦਾ।
ਪਹਿਲੀ ਵਾਰ ਹੀ ਹੋਇਆ ਜੀ। ਅੱਗੇ ਇੰਨੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਕਦੀ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ। ਇਹ ਪਹਿਲੀ ਵਾਰੀ ਇਹ ਧੱਕਾ ਆਇਆ। ਸਭ ਤੋਂ ਪਹਿਲਾਂ ਇਹਨਾਂ ਨੇ ਸਾਡੀਆਂ ਵੋਟਾਂ ਕਟਵਾਤੀਆਂ ਸੀ ਸਾਡੇ ਆਪਣੇ ਪਰਿਵਾਰ ਦੀਆਂ, ਕਿ ਇਹ ਇਲੈਕਸ਼ਨ ਲੜ ਰਹੇ ਆ। ਜਦੋਂ ਉਸ ਚੀਜ਼ ਤੋਂ ਮੈਂ ਆਖਿਆ ਚਲੋ ਕੋਈ ਗੱਲ ਨਹੀਂ, ਹਟ ਕੇ ਉਸ ਚੀਜ਼ ਤੋਂ ਅਸੀਂ ਪਿੱਛੇ ਹਟ ਕੇ ਕਿਹਾ।
ਨਹੀਂ, ਜਿਹੜੀਆਂ ਜਿਹੜੀਆਂ ਵੋਟਾਂ ਕੱਟੀਆਂ, ਉਹ ਕੱਟੀਆਂ ਵੀ ਤੁਹਾਡੇ ਟੱਬਰ?
ਸਾਡੇ ਪਰਿਵਾਰ ਦੀਆਂ ਕੱਟੀਆਂ ਜੀ। ਇਹਨਾਂ ਨੂੰ ਪਤਾ ਕਿ ਇਲੈਕਸ਼ਨ ਲੜਨੀ, ਸਾਡੇ ਪਰਿਵਾਰ ਦੀਆਂ। ਵੇਖੋ ਜੀ, ਵਿਦ ਪ੍ਰੂਫ ਸਾਡੇ ਕੋਲ ਆ ਜੀ, ਵਿਦ ਪ੍ਰੂਫ ਅਸੀਂ ਵਿਖਾ ਦਿਆਂਗੇ ਜੀ।
ਜੀ। ਬਿਲਕੁਲ ਬਿਲਕੁਲ, ਆ ਆ ਆ ਦਿਖਾਓ, ਅੱਗੇ ਅੱਗੇ ਆਓ, ਤੁਸੀਂ ਦੱਸੋ ਕੀ ਕਹਿ ਰਹੇ ਹੋ।
ਆਧਾਰ ਕਾਰਡ, ਵੋਟਰ ਆਈਡੀ। ਹਾਂਜੀ
ਆ ਫੜ ਲਓ, ਆਪ ਹੀ ਦਿਖਾਇਓ ਜਰਾ। ਨਹੀਂ, ਤੁਸੀਂ ਆ ਦੱਸੋ, ਆ ਦਿਖਾਓ ਕਿਹੜੇ ਕਿਹੜੇ ਕਾਗਜ਼ ਹੈ।
ਇਹ ਸਰ ਮੇਰੇ ਕੋਲ ਮੇਰਾ ਆਧਾਰ ਕਾਰਡ ਹੈ, ਮੇਰੇ ਫਾਦਰ ਸਾਹਿਬ ਦਾ ਆਧਾਰ ਕਾਰਡ, ਮੇਰੀ ਮੰਮੀ ਦਾ ਔਰ ਉਹਨਾਂ ਦਾ ਵੋਟਰ ਆਈਡੀ, ਮੇਰੀ ਵਾਈਫ ਦਾ। ਸਾਡੇ ਚਾਰ ਵੋਟਾਂ, ਪੰਜ ਵੋਟਾਂ ਸਾਡੇ ਘਰ ਦੀਆਂ ਕੱਟ ਦਿੱਤੀਆਂ ਗਈਆਂ ਵਾ। ਪਿਛਲੀਆਂ ਵੋਟਾਂ ਮੈਂ ਅਸੀਂ ਖੁਦ ਪਾਈਆਂ, ਸਰਪੰਚੀ ਦੀਆਂ ਵੀ ਆ, ਮੈਂਬ ਪਾਰਲੀਮੈਂਟ ਦੀਆਂ ਵੋਟਾਂ ਹੋਈਆਂ, ਇਹ ਵੀ ਅਸੀਂ ਵੋਟਾਂ ਪਾਈਆਂ, ਤੇ ਹੁਣ ਕਿਉਂ ਰੱਦ ਹੋਈਆਂ?
ਠੀਕ ਹੈ, ਚਲੋ ਮੈਂ ਕਾਰਨ ਤੁਹਾਡੇ ਤੋਂ ਜਾਨਣਾ ਚਾਹੁੰਦਾ ਵੀ ਰੱਦ ਕਿਉਂ ਹੋਈਆਂ।
ਜੀ ਜੀ ਸਰ।
ਤੁਸੀਂ ਪਿੰਡ ਦੇ ਨਹੀਂ ਜੇ?
ਸਰ ਅਸੀਂ ਪਿੰਡ ਦੇ ਸਰ, ਮੈਂ ਨਹੀਂ ਸਰ, ਮੇਰੇ ਮੇਰੇ ਬਾਪ ਦਾਦੇ ਸਾਡੇ ਕਾਜ਼ਮਪੁਰ ਦੇ ਆ।
ਪ੍ਰਵਾਸੀ ਤੇ ਨਹੀਂ, ਬਾਹਰੋਂ ਤੇ ਨਹੀਂ ਆਏ?
ਅਸੀਂ ਹੁਣ ਕੀ ਕਰੀਏ, ਸਾਡੇ ਕੋਲ ਪ੍ਰੂਫ ਹੈ ਸਰ।
ਨਹੀਂ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਹਾਡੀ ਵੋਟ ਕੌਣ ਕੱਟ ਗਿਆ?
ਹਾਂਜੀ ਸਰ, ਇਹ ਤੇ ਦੂਸਰੀ ਪਾਰਟੀ ਨੂੰ ਪਤਾ, ਦੂਸਰੀ ਪਾਰਟੀ ਕੱਟ ਸਕਦੀ, ਐਮਐਲਏ ਨੂੰ ਤਾਂ ਸਾਡੀ ਪਹਿਚਾਣ ਹੀ ਨਹੀਂ।
ਨਾ ਕੱਟਣਾ ਕੰਮ ਹੁੰਦਾ ਪ੍ਰਸ਼ਾਸਨ ਦੇ ਅਫਸਰ ਜਿਹੜੇ ਨੇ ਜਾਂਚ ਕਰਦੇ ਨੇ ਉਹਨਾਂ ਦਾ, ਸਰਕਾਰਾਂ ਦਾ ਕੰਮ ਨਹੀਂ ਹੁੰਦਾ। ਪਰ ਇਹਦੇ ਵਿੱਚ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਹੈ ਜਿਹੜਾ ਅਫਸਰ ਹੈ, ਕਿ ਉਹਦੇ ਖਿਲਾਫ ਕੋਈ ਕਾਰਵਾਈ ਕਰੋਗੇ ਜਿੰਨਾ ਵੋਟਾਂ ਕੱਟ?
ਸਰ ਜੀ, ਕਾਰਵਾਈ ਤੇ ਬਣਦੀ ਹੋਣੀ ਚਾਹੀਦੀ ਆ, ਅਸੀਂ ਸਾਡੀ ਤੇ ਇਹੋ ਮੰਗ ਆ।
ਇਹ ਤਾਂ ਲੋਕਤੰਤਰ ਨੂੰ ਬਹੁਤ ਵੱਡਾ ਨੁਕਸਾਨ ਹੈ ਜੇਕਰ ਇਹ ਕੁਝ ਹੋ ਰਿਹਾ।
ਬਹੁਤ ਨੁਕਸਾਨ ਸਰ ਸਾਡੀਆਂ ਮਤਲਬ।
ਇਹ ਜੀ ਵਾਲੀਆ ਸਾਹਿਬ, ਗੱਲ ਇਦਾਂ ਹੋਈ ਆ, ਇੱਕੀ ਤੋਂ ਲੈ ਕੇ ਤੇ ਉਹਨਾਂ ਨੇ ਸਤਾਈ ਤਰੀਕ ਤੱਕ ਦਾ ਸ਼ਾਇਦ ਟਾਈਮ ਦਿੱਤਾ, ਪਰ ਉਹਦੀਆਂ ਲਿਸਟਾਂ ਸਿਰਫ ਬਲਾਕ ਦੇ ਵਿੱਚ ਹੀ ਲੱਗੀਆਂ, ਬੀਡੀਪੀਓ ਦਫ਼ਤਰ ਹੀ। ਪਿੰਡਾਂ ਦੇ ਵਿੱਚ ਨਾ ਤਾਂ ਕੋਈ ਮੁਨਾਦੀ ਕਰਾਈ ਗਈ, ਨਾ ਅਨਾਉਂਸਮੈਂਟ ਕਰਾਈ ਗਈ, ਜਦੋਂ ਕਿ ਐਜ ਪਰ ਲਾਅ ਇਹਦੀ ਮੁਨਾਦੀ ਤੇ ਅਨਾਉਂਸਮੈਂਟਸ ਦੋਨੋਂ ਹੋਣੀਆਂ ਚਾਹੀਦੀਆਂ ਨੇ। ਕੋਈ ਆਬਜੈਕਸ਼ਨ ਨਹੀਂ ਇਹਨਾਂ ਦੀਆਂ ਵੋਟਾਂ ਦਾ ਸਾਨੂੰ ਦੱਸਿਆ ਜਾ ਰਿਹਾ। ਫਿਰ ਅਸੀਂ ਐਸਡੀਐਮ ਸਾਹਿਬ ਨਾਲ ਅਪਰੋਚ ਕੀਤੀ, ਐਸਡੀਐਮ ਸਾਹਿਬ ਵੀ ਕਹਿੰਦੇ ਆ ਵੀ ਨਹੀਂ ਜੀ, ਇਹ ਸਮਾਂ ਲੰਘ ਗਿਆ। ਪਰ ਇਹ ਗੱਲ ਹੈਗੀ ਵੀ ਇਹਨਾਂ ਨੇ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਘਰੇ ਬੈਠੇ ਹੀ ਇਹ ਵੋਟਾਂ ਗਾਇਬ ਕੀਤੀਆਂ, ਸਾਨੂੰ ਤੇ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਇਆ।
ਸੋਧ ਕਿੱਦਾਂ ਹੋਣੀ ਹੈ ਇਹ ਦੱਸੋ। ਤੁਹਾਡੇ ਵਰਗੇ ਹੋਰ ਵੀ ਕਈ ਹੋਣਗੇ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਗਈਆਂ ਹੋਣਗੀਆਂ ਨੇ, ਤੇ ਤੁਸੀਂ ਨਾ ਜਰਾ ਕੀ ਦੱਸ ਦਿਓ, ਦਰਸ਼ਕਾਂ ਨੂੰ ਪਤਾ ਲੱਗ ਜੇ, ਪਿੰਡੋਂ ਪਿੰਡੀ ਇਹ ਖਬਰ ਪਹੁੰਚ ਜਾਵੇ ਵੀ ਆਪਾਂ ਵੋਟਾਂ ਕਿੰਨੀ ਤਰੀਕ ਤੋਂ ਕਦੋਂ ਠੀਕ ਕਰਨੀਆਂ ਨੇ।
ਹਾਂਜੀ, ਇਹ ਵੇਖੋ ਜੀ, ਹੁਣ ਇਹਦਾ ਪ੍ਰਸ਼ਾਸਨ ਦਾ ਕੰਮ ਆ ਵੋਟਾਂ ਠੀਕ ਕਰਨੀਆਂ। ਅਸੀਂ ਡੀਸੀ ਸਾਹਿਬ ਨੂੰ ਵੀ ਅਪਰੋਚ ਲਾਤੀ ਆ, ਐਸਡੀਐਮ ਸਾਹਿਬ ਨੂੰ ਵੀ ਲਾਤੀ ਆ। ਹੁਣ ਲੋੜ ਪਈ ਅਸੀਂ ਹਾਈ ਕੋਰਟ ਵੀ ਜਾਵਾਂਗੇ। ਜੇ ਹਾਈ ਕੋਰਟ ਤੋਂ ਸਾਡਾ ਮਸਲਾ ਨਾ ਹੱਲ ਹੋਇਆ, ਅਸੀਂ ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ।
ਜੀ, ਬਹੁਤ ਵੱਡੀ ਲੜਾਈ ਲੜਨਗੇ। ਵਿਕਰਮ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਵਾਪਰ ਰਿਹਾ ਹੈ ਇਹ ਵਾਜਬ ਹੈ?
ਬਿਲਕੁਲ ਨਹੀਂ ਸਰ, ਇਹ ਇਹ ਬਹੁਤ ਗਲਤ ਹੋਇਆ ਜੀ। ਸਾਡਾ ਮਤਲਬ ਮੇਰੀ ਚੁਤਾਲੀ ਸਾਲ ਉਮਰ ਹੋ ਗਈ ਆ, ਸਾਡੇ ਕਾਜ਼ਮਪੁਰ ਦੇ ਵਿੱਚ ਅਜੇ ਤੱਕ ਇਦਾਂ ਕਦੇ ਨਹੀਂ ਹੋਇਆ। ਮੇਰੇ ਦਾਦੇ ਵੀ ਸਰਪੰਚੀ ਲੜੀ ਆ, ਮੇਰੇ ਚਾਚੇ ਨੇ ਵੀ ਲੜੀ ਆ। ਚਲੋ ਮੈਂ ਤੇ ਇਹ ਕੰਮ 'ਚ ਨਹੀਂ ਆਇਆ, ਚਲੋ ਆਪਣੇ ਸਾਥੀਆਂ ਦੇ ਨਾਲ ਸਹਿਯੋਗ ਦੇ ਰਿਹਾ ਹਾਂ। ਪਿਛਲੇ ਸਾਲ ਵੀ ਸਾਡੀ ਐਸਸੀ ਸੀਟ ਸੀ, ਅਸੀਂ ਰਲ ਮਿਲ ਕੇ ਸਾਰਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਉਦੋਂ ਵੀ ਵਿਰੋਧੀਆਂ ਨੇ ਬਹੁਤ ਜ਼ੋਰ ਲਾਇਆ, ਐਰਕਾਂ ਫਿਰ ਸਾਡੀ ਐਸਸੀ ਸੀਟ ਕਰ ਦਿੱਤੀ ਗਈ ਉਹਨਾਂ ਨੇ।
ਤੀਹ ਸਾਲ, ਤੀਹ ਸਾਲ ਜੀ ਮੈਂ ਇਹਦੇ ਦਾਦੇ ਨਾਲ ਰਿਹਾ, ਤੀਹ ਸਾਲ ਮੈਂ ਮੈਂਬਰੀ ਕੀਤੀ, ਮੈਂ ਆਪ ਛੱਡੀ ਆ, ਅਜੇ ਤੱਕ ਮੈਂਬਰੀ ਛੱਡੀ। ਇਹ ਨਿਰਾ ਧੱਕਾ ਕਰਦੇ ਸਾਡੇ ਨਾਲ।
ਜੀ ਜੀ ਜੀ, ਤੁਹਾਡਾ
ਦੋ ਸੌ ਵੋਟ ਮੇਰੀ ਵੱਧ ਵਾ ਇਹ ਇਹ ਪਾਰਟੀ ਦੇ ਨਾਲ।
ਮੈਂ ਮੈਨੂੰ ਹੋ ਗਿਆ ਇੱਥੇ ਪੈਂਤੀ ਸਾਲ।
ਜੀ।
ਚੱਲ ਚੱਲ ਕੋਈ ਨਹੀਂ, ਗੱਲ ਕਰ।
ਗੱਲ ਕਰੋ, ਗੱਲ ਕਰ ਬਾਬਾ।
ਹਾਂ, ਕੋਈ ਨਹੀਂ।
ਸਾਡੀਆਂ ਚਾਰ ਵੋਟਾਂ, ਉਹ ਗੱਲ ਕਰ।
ਸਾਡੀਆਂ ਦੋਨੇ ਵੋਟਾਂ ਇਕੱਠੀਆਂ।
ਦੋਨੋਂ ਕੱਟਦੀਆਂ?
ਪੈਂਤੀ ਸਾਲ ਹੋ ਗਏ ਸਰ ਵੋਟਾਂ ਪਾਉਂਦਿਆਂ ਨੂੰ, ਪੈਂਤੀ ਸਾਲ ਹੋ ਗਏ ਪਰਿਵਾਰ ਨੂੰ ਵੋਟਾਂ ਨੂੰ। ਇਹਦੀਆਂ ਚਾਰ ਵੋਟਾਂ ਇਹਨਾਂ ਦੀਆਂ ਨੇ, ਚਾਰ ਵੋਟਾਂ ਸਿੰਧਪਾਲ, ਛੇ ਵੋਟਾਂ ਸਿੰਧਪਾਲ ਦੀਆਂ ਨੇ, ਆ ਭੈਣ ਜੀ ਉਹਨਾਂ ਦੀਆਂ ਛੇ ਵੋਟਾਂ ਨੇ। ਸਾਰੇ ਵੱਖਰੇ ਵੱਖਰੇ ਪਰਿਵਾਰ ਆ। ਇਹਨਾਂ ਦੇ ਭੈਣ ਜੀ ਦੀਆਂ ਮੈਂ ਛੇ ਵੋਟਾਂ, ਛੇ ਵੋਟਾਂ ਇਹਨਾਂ ਦੀਆਂ ਨੇ।
ਜੀ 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 ਜੀ, ਜਿੰਨਾ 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 ਦੀਆਂ ਵੋਟਾਂ ਕੱਟੀਆਂ ਨੇ, ਜਿਨ੍ਹਾਂ ਦੀਆਂ, ਉਹ ਇੱਕ ਸਾਈਡ ਤੇ ਆਓ ਤੇ ਹੱਥ ਖੜੇ ਕਰਕੇ ਦੱਸੋ ਕਿੰਨਾ ਕਿੰਨਾ ਦੀਆਂ ਕੱਟੀਆਂ ਨੇ।
ਜਾਂ ਤਾਂ ਨਾ ਇੱਕ-
ਇੱਥੇ ਜਰਾ ਖੜ ਜਾਓ, ਹਾਂ, ਇੱਕ ਵਾਰੀ ਪਤਾ ਲੱਗ ਗਿਆ ਸਾਨੂੰ ਵੀ। ਹਾਂਜੀ ਹਾਂਜੀ, ਜਿਨ੍ਹਾਂ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ, ਇੱਕ ਵਾਰੀ ਹੱਥ ਖੜੇ, ਹੱਥ ਖੜਾ ਕਰ ਦਿਓ ਮਾੜਾ ਜਿਹਾ, ਪਤਾ ਲੱਗ ਜੇ। ਜੀ ਹਾਂ,
ਸਾਰੇ ਕਰ ਦੋ ਤੁਸੀਂ ਕਰ।
ਸੋ ਪਿੰਡ ਕਾਜ਼ਮਪੁਰ ਦੇ ਵਿੱਚ ਕਾਫੀ ਵੋਟਾਂ ਕੱਟੀਆਂ ਗਈਆਂ ਆ। ਕਾਜ਼ਮਪੁਰ ਪਰਿਵਾਰ ਦੇ ਵੇਖੋ, ਇੱਕ ਹੱਥ ਦੇ ਵਿੱਚ ਅੱਠ ਅੱਠ ਦਸ ਦਸ ਵੋਟਾਂ ਨੇ ਜਿਹੜੀਆਂ ਕੱਟੀਆਂ ਗਈਆਂ ਨੇ। ਸੋ ਪਿੰਡ ਕਾਜ਼ਮਪੁਰ ਦੀ ਇਹ ਤਸਵੀਰ ਦਿਖਾ ਰਹੇ ਹਾਂ, ਬੜੀ ਭਿਆਨਕ ਤਸਵੀਰ ਹੈ। ਕਾਰਨ ਕੀ ਹੈਗਾ ਕਿ ਲੋਕਤੰਤਰ ਦਾ ਸਿੱਧਾ ਸਿੱਧਾ ਘਾਣ ਹੋ ਰਿਹਾ, ਲੋਕਤੰਤਰ ਤੇ ਬਹੁਤ ਤਿੱਖਾ, ਬਹੁਤ ਵੱਡਾ ਹਮਲਾ ਹੈ ਜੀ।
ਸਰ ਜੀ, ਆ ਵੇਖੋ, ਜਾਂ ਤਾਂ ਨਾ ਇੱਕ ਪਰਿਵਾਰ ਦੀਆਂ ਗਲਤੀ ਨਾਲ ਵੋਟਾਂ ਕੱਟੀਆਂ ਗਈਆਂ, ਛੇ ਪਰਿਵਾਰ ਵਾ, ਛੇਆਂ ਦੀਆਂ ਕਿਸੇ ਦੀਆਂ ਦੋ ਆ, ਕਿਸੇ ਦੀਆਂ ਪੰਜ ਆ, ਕਿਸੇ ਦੀਆਂ ਸੱਤ ਆ। ਐਦਾਂ ਇੰਨਾ ਇਨਸਾਫ ਦੇਖੋ ਕੀ ਹੋ ਰਿਹਾ ਹੈ। ਇਹਨਾਂ ਅਸੀਂ ਹਰ ਸਾਲ ਡੇਢ ਸੌ ਵੋਟ ਤੇ ਜਿੱਤਦੇ ਆ।
ਅੱਛਾ, ਰੋਕੋਗੇ ਕਿਵੇਂ? ਹੁਣ ਹੋ ਗਿਆ ਜੋ ਹੋਣਾ, ਤੁਹਾਨੂੰ ਵੀ ਪਤਾ, ਤੁਸੀਂ ਸਿਆਸਤ ਦੇ ਮਹਾਰਥੀ ਹੋ। ਹੁਣ ਕਿੱਦਾਂ ਕਰਨਾ ਕੀ ਹੈ? ਅਗਲਾ ਹੱਲ ਕੀ ਹੈ ਤੁਹਾਡੇ ਕੋਲ? ਅਗਲਾ ਫਾਰਮੂਲਾ ਕੀ ਹੈ?
ਪਰ ਅਸੀਂ ਹਾਈ ਕੋਰਟ ਜਾਵਾਂਗੇ। ਉਹਨਾਂ ਨੂੰ ਇਹੋ ਡਰ ਸੀ ਕਿ ਜੇ ਇਹਨਾਂ ਦੀ ਅਸੀਂ ਸੀਟ ਕਾਗਜ਼ ਨਹੀਂ ਅਸੀਂ ਡਾਵਾਂਗੇ ਤੇ ਅਸੀਂ ਫੇਰ ਅਸੀਂ ਹਾਰਦਾ, ਕਿਉਂਕਿ ਉਹਨਾਂ ਨੂੰ ਆਸ ਹੀ ਆਸ ਹੀ ਨਹੀਂ ਜਿੱਤਣ ਦੀ ਕਿ ਅਸੀਂ ਫੇਰ ਅਸੀਂ ਡੇਢ ਸੌ ਵੋਟ ਤੇ ਜਿੱਤ ਰਹੇ ਹਾਂ, ਸਾਡੇ ਵੋਟ ਆ ਰਹੀ। ਇਹ ਦੁਬਾਰਾ ਅਸੀਂ ਭਗਵੰਤ ਮਾਨ ਜੀ ਕੋਲ ਇਹੋ ਹੀ ਮੰਗ ਕਰਦੇ ਹਾਂ, ਸਾਡੀ ਇਲੈਕਸ਼ਨ ਪਿੰਡ ਦੀ ਦੁਬਾਰਾ ਕੀਤੀ ਜਾਵੇ ਤੇ ਜੇ ਇਹਨਾਂ ਕੋਲ ਦਮ ਹੈਗਾ, ਇਹਨਾਂ ਕੋਲ ਵੋਟ ਹੈਗੀ ਹੈ, ਜ਼ਰੂਰਤ ਨਾਲ ਜਿੱਤ ਕੇ ਵਿਖਾਉਣ।
ਸੋ ਜੇ ਦਮ ਹੈ ਤਾਂ ਮੈਦਾਨ 'ਚ ਆਓ ਤੇ ਇਲੈਕਸ਼ਨ ਲੜ ਕੇ ਤੇ ਜਿੱਤ ਕੇ ਵਿਖਾਓ। ਇਹ ਕਹਿਣਾ ਪਿੰਡ ਕਾਜ਼ਮਪੁਰ ਦੇ ਵਾਸੀਆਂ ਦਾ, ਔਰ ਉਹਨਾਂ ਦਾ ਕਹਿਣਾ ਕਿ ਇਹ ਕੰਮ ਹੁਣ ਮੁੱਕਾ ਨਹੀਂ ਹੈ, ਕੰਮ ਸ਼ੁਰੂ ਹੋਇਆ। ਇਹ ਅਸੀਂ ਤਾਂ ਹੁਣ ਅਦਾਲਤਾਂ ਦਾ ਰੁਖ ਵੀ ਕਰਾਂਗੇ ਔਰ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਅਪੀਲ ਉਹਨਾਂ ਕੀਤੀ ਹੈ ਕਿ ਜਿੰਨਾ ਧੱਕਾ ਹੋਇਆ, ਇਹ ਧੱਕਾ ਜਿਹੜਾ ਨਾ ਕਾਬਲੇ ਬਰਦਾਸ਼ਤ ਹੈ, ਇਹਦੇ 'ਚ ਤੁਸੀਂ ਦਖਲਅੰਦਾਜ਼ੀ ਦੱਸੋ। ਔਰ ਇਲੈਕਸ਼ਨ ਕਮਿਸ਼ਨ ਅੱਗੇ ਵੀ ਬੇਨਤੀ ਕਰ ਰਹੇ, ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰ ਰਹੇ। ਉਹਨਾਂ ਦਾ ਕਹਿਣਾ ਕਿ ਵੋਟਾਂ ਦੁਬਾਰਾ ਕਰਵਾ ਦਿਓ ਕਿਉਂਕਿ ਇੱਥੇ ਧੱਕਾ ਹੋ ਗਿਆ, ਸਰਾਸਰ ਹੋ ਗਿਆ। ਵੋਟਾਂ ਬਹੁਤ ਲੋਕਾਂ ਦੀਆਂ ਕੱਟੀਆਂ ਗਈਆਂ, ਜਿਹੜੇ ਚਾਲੀ ਪੰਤਾਲੀ ਸਾਲ ਤੋਂ ਵੋਟਾਂ ਪਾਉਂਦੇ ਆ ਰਹੇ ਨੇ, ਉਹਨਾਂ ਸਾਰਿਆਂ ਦੀਆਂ ਕੱਟੀਆਂ ਗਈਆਂ ਨੇ। ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਪਿੰਡ ਵਾਲਿਆਂ ਦਾ ਮੂਡ ਦੱਸਦਾ ਪਿਆ ਵੀ ਇਹ ਕੋਈ ਵੱਡੀ ਮਹਾਭਾਰਤ ਜ਼ਰੂਰ ਕਰਨਗੇ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today.
M L A Amarpal Singh, M L A ਹਲਕਾ ਸ਼੍ਰੀ ਹਰਗੋਬਿੰਦਪੁਰ। ਐਮਐਲਏ ਸਾਹਿਬ, ਤੁਹਾਡੇ ਪਿੰਡ ਪੈਂਦਾ ਜੀ ਕਾਜ਼ਮਪੁਰ, ਤੇ ਕਾਜ਼ਮਪੁਰ ਦੇ ਲੋਕਾਂ ਦੀ ਕੁਝ ਨਾਰਾਜ਼ਗੀ ਹੈ, ਉਹ ਨਾਰਾਜ਼ ਹੋ ਰਹੇ ਨੇ ਕਿ ਉਹਨਾਂ ਦੇ ਕਾਗਜ਼ ਜਿਹੜੇ ਨੇ ਧੱਕੇ ਦੇ ਨਾਲ ਜਿਹੜੇ ਆ ਰੱਦ ਕਰਵਾ ਦਿੱਤੇ ਗਏ। ਤੁਹਾਡਾ ਕੀ ਕਹਿਣਾ? ਤੁਹਾਡੇ ਤੇ ਇਲਜ਼ਾਮ ਲਗਾ ਰਹੇ।
ਪਹਿਲਾਂ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਦੇਖੋ, ਜਿਹੜੇ ਕਾਗਜ਼ ਰਿਜੈਕਟ ਹੋਏ ਆ, ਉਹ ਨਾ ਤੋਂ ਮੇਰੇ ਵੱਲੋਂ ਹੋਏ ਆ ਤੇ ਨਾ ਹੀ ਸਰਕਾਰ ਵੱਲੋਂ ਕੁਝ ਕੀਤਾ ਗਿਆ ਗਿਆ ਇਹ ਸਾਰਾ ਜੋ ਵੀ ਹੋਇਆ ਹੈ, ਕਾਗਜ਼ਾਂ ਦੇ ਵਿੱਚ ਕੁਝ ਕਮੀਆਂ ਹੋਣ ਕਰਕੇ, ਜਿਹੜੇ ਕਾਗਜ਼ ਆ ਪੂਰੇ ਨਾ ਭਰਨ ਕਰਕੇ ਇਹ ਰਿਜੈਕਸ਼ਨ ਹੋਈ ਆ, ਅਦਰਵਾਈਜ਼ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਇਹਦੇ ਵਿੱਚ ਐਮਐਲਏ ਸਾਹਿਬ, ਉਹ ਕਹਿੰਦੇ ਕਿ ਅਸੀਂ ਤਾਂ ਹੈ ਤਾਂ ਐਮਐਲਏ ਸਾਹਿਬ ਦੇ ਹੀ ਸਮਰਥਕ ਹੈ, ਆਮ ਆਦਮੀ ਪਾਰਟੀ ਦੇ ਸਮਰਥਕ ਹੈ, ਪਰ ਨਾਲ ਦੀ ਨਾਲ ਉਹ ਨਾਰਾਜ਼ ਜਤਾਉਂਦੇ, ਨਾਰਾਜ਼ਗੀ ਜਤਾ ਰਹੇ ਤੁਹਾਡੇ ਨਾਲ।
ਦੇਖੋ, ਕਈ ਕਈ ਗੱਲਾਂ ਹੁੰਦੀਆਂ ਆ, ਸਾਰਿਆਂ ਨੂੰ ਬੰਦਾ ਸਾਰਿਆਂ ਨੂੰ ਖੁਸ਼ ਰੱਖ ਨਹੀਂ ਸਕਦਾ। ਕਈ ਵਾਰ ਬੰਦਾ ਵੈਸੇ ਹੀ ਨਾਰਾਜ਼ ਹੋ ਜਾਂਦਾ ਆ, ਕੋਈ ਗੱਲ ਵੀ ਨਹੀਂ ਹੁੰਦੀ। ਇਹ ਸਿਲਸਿਲਾ ਆ, ਹੋਰ ਕੁਛ ਨਹੀਂ ਇਹਦੇ ਪਿੱਛੇ।
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ, ਸ਼ੁਕਰੀਆ।
ਜੀ, thank.
Thank you so much.